ਅੱਜ ਆਪਾਂ ਗੱਲ ਕਰਾਂਗੇ ਵੀ ਬਾਰ-ਬਾਰ ਜਿਹੜੀ Mastitis ਹੈਗੀ ਉਹਦਾ ਆਉਣ ਦਾ ਕੀ ਕਾਰਨ ਹੈਗਾ, ਆਪਾਂ ਜਦੋਂ ਚਵਾਈ ਕਰਦੇ ਆਂਗੇ ਕਿਹੜੀਆਂ-ਕਿਹੜੀਆਂ ਆਪਾਂ ਸਾਵਧਾਨੀਆਂ ਰੱਖਦੇ ਆਂਗੇ। ਜਿਹੜੀ ਫਨੈਲ ਆ ਗਈ ਇਹਦਾ ਸਿੱਟਾ ਜ਼ਰੂਰ ਲਾਉਣਾ ਹੈਗਾ, ਕਿਉਂਕਿ ਇਹ ਚਵਾਈ ਤਾਂ ਕਰੀ ਜਾਂਦੇ ਨੇਗੇ, ਇੱਕ ਟਾਈਮ ਪੀਰੀਅਡ ਹੁੰਦਾ ਗਾ, ਫਿਰ ਇਹ ਅੰਦਰੋਂ ਨਾ ਕਰੈਕ ਹੋ ਜਾਂਦੇ ਨੇਗੇ, ਜਿਹਨੂੰ ਜਿਹਦੇ ਵਿੱਚ ਕੀ ਹੈਗਾ ਜਿਹੜਾ ਬੈਕਟੀਰੀਆ ਹੈਗਾ ਉਹ ਬੈਠ ਜਾਂਦਾ। ਇਹ ਬਹੁਤ ਵਧੀਆ ਦਵਾਈ ਹੈਗੀ ਜਿੱਥੇ ਜ਼ਿਆਦਾ ਬਾਰ-ਬਾਰ Mastitis ਆਉਂਦੀ ਹੈਗੀ। ਹੁਣ ਆਪਣਾ ਜਿਹੜਾ ਚਵਾਈ ਦਾ ਟਾਈਮ ਹੈਗਾ ਹੋ ਚੁੱਕਿਆ ਸ਼ੁਰੂ, ਤੁਹਾਨੂੰ ਦਿਖਾ ਦਈਏ ਇੱਕ। ਤੇ ਵੀਰੋ ਅੱਜ ਆਪਾਂ ਗੱਲ ਕਰਾਂਗੇ ਵੀ ਬਾਰ-ਬਾਰ ਜਿਹੜੀ Mastitis ਹੈਗੀ ਉਹਦਾ ਆਉਣ ਦਾ ਕੀ ਕਾਰਨ ਹੈਗਾ, ਤੇ ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਜਦੋਂ ਚਵਾਈ ਕਰਦੇ ਆਂਗੇ ਕਿਹੜੀਆਂ-ਕਿਹੜੀਆਂ ਆਪਾਂ ਸਾਵਧਾਨੀਆਂ ਰੱਖਦੇ ਆਂਗੇ, ਵੀ ਗਾਵਾਂ ਦੀ ਚਵਾਈ ਕਰਨ ਤੋਂ ਪਹਿਲਾਂ ਥਣ ਕਿਸ ਤਰ੍ਹਾਂ ਧੋਣੇ ਆਂਗੇ, ਤੇ ਜਦੋਂ ਚਵਾਈ ਹੋ ਜਾਂਦੀ ਹੈਗੀ ਆਪਾਂ ਮਤਲਬ ਕਿਹੜੀ ਟਿੱਪ ਯੂਜ਼ ਕਰਦੇ ਆਂਗੇ। ਲੋ ਵੀਰੋ, ਜਦੋਂ ਆਪਣਾ ਜਿਹੜਾ ਫਰਸ਼ ਹੈਗਾ ਮਤਲਬ ਧੋ ਦਿੰਨੇ ਆਂਗੇ, ਉਸ ਤੋਂ ਬਾਅਦ ਕੀ ਕਰਨਾ ਤੁਸੀਂ ਨੇ, ਜਿਹੜੀ ਫਨੈਲ ਆ ਗਈ ਇਹਦਾ ਸਿੱਟਾ ਜ਼ਰੂਰ ਲਾਉਣਾ ਹੈਗਾ ਗਰਮੀ ਦੇ ਵਿੱਚ। ਤੇ ਜਿਹੜੀ ਇਹ ਫਨੈਲ ਆ ਗਈ ਤੁਸੀਂ ਦੇਖ ਸਕਦੇ ਹੋਗੇ ਆਪਾਂ ਗੈਂਡਾ ਕੰਪਨੀ ਯੂਜ਼ ਕਰਦੇ ਆਂਗੇ। ਤੁਸੀਂ ਨੇ ਗੈਂਡਾ ਦੀ ਇਹ ਯੂਜ਼ ਕਰਨੀ ਹੈਗੀ ਕਿਉਂਕਿ ਇਸ ਦਾ ਰਿਜ਼ਲਟ ਆ ਜਿਹੜਾ ਵਧੀਆ ਹੈਗਾ। ਆ ਜਿਹੜਾ ਇਹਦੇ ਉੱਪਰ ਢੱਕਣ ਹੁੰਦਾ ਹੈਗਾ, ਇਹੀ ਬਸ ਤੁਸੀਂ ਭਰ ਕੇ ਦੋ ਪਾ ਲਓ, ਪਾਲਾ 'ਚ ਪਾਣੀ ਪਾ ਲਓ, ਬਸ ਬਹੁਤ ਹੈਗਾ। ਤੇ ਭਰਾਵੋ ਆਹ ਤੁਸੀਂ ਦੇਖ ਸਕਦੇ ਹੋਗੇ ਇਦਾਂ ਦਵਾਈ ਹੋ ਗਈ ਤਿਆਰ। ਇਹ ਬਸ ਇਹ ਤੇ ਮਾਰਿਆ ਛੱਟਾ ਸਾਰੇ ਤੇ ਫਰਸ਼ ਤੇ ਦੋਨਾਂ ਤੇ ਲਾ ਦੇ, ਹੱਥ ਨਾਲ ਲਾ ਦੇ। ਹਾਂ ਨਹੀਂ ਕੱਲ ਨੂੰ ਨਾ ਡੱਬਾ ਲੈ ਲਿਓ ਇੱਕ, ਡੱਬੇ ਨਾਲ ਲਾ ਦਿਆ ਕਰਿਓ ਫਿਰ। ਤੇ ਵੀਰੋ ਜਿਹੜੀ ਬਾਰ-ਬਾਰ Mastitis ਆਉਂਦੀ ਆ ਨਾ, ਇਹਦਾ ਜਿਹੜਾ ਕਾਰਨ ਹੈਗਾ ਇਹ ਆਪਣੀ ਮੈਨੇਜਮੈਂਟ ਹੈਗੀ, ਵੀ ਆਪਣੀ ਮੈਨੇਜਮੈਂਟ ਹੈ ਜਿਹੜੀ ਉਹ ਸਹੀ ਨਹੀਂ ਹੈਗੀ, ਜਿਹੜੀ ਜਿੱਥੇ ਜ਼ਿਆਦੇ Mastitis ਆਉਂਦੀ ਹੈਗੀ। ਜਦੋਂ ਚਵਾਈ ਕਰਨੀ ਹੈਗੀ ਦੇਖੋ ਉੱਥੇ ਸੋਨੇ ਸਾਵਧਾਨੀਆਂ ਰੱਖਣੀਆਂ ਨੇਗੀਆਂ। ਇੱਕ ਤਾਂ ਪੋਸਟ ਤੇ ਪ੍ਰੀ ਟਿਪਿੰਗ ਬਹੁਤ ਜ਼ਰੂਰੀ ਹੈਗੀ, ਖਾਸ ਕਰਕੇ ਗਰਮੀ ਦੇ ਵਿੱਚ। ਤੇ ਭਰਾਵੋ ਜਦੋਂ ਜਿਹੜੀ ਜਗ੍ਹਾ ਤੇ ਤੁਸੀਂ ਮਿਲਕਿੰਗ ਕਰਦੇ ਹੋਗੇ ਉਹ ਵੀ ਸਾਫ਼ ਸੁਥਰੀ ਕਰਨੀ ਬਹੁਤ ਜ਼ਰੂਰੀ ਹੈਗੀ। ਮਤਲਬ ਚੁਆਈ ਕਰਨ ਤੋਂ ਬਾਅਦ ਉਹਨੂੰ ਕਲੀਨ ਕਰਨਾ ਬਹੁਤ ਜ਼ਰੂਰੀ ਹੈਗਾ। ਜੇ ਨਹੀਂ ਕਰੋਗੇ ਤਾਂ ਉਸ ਜਗ੍ਹਾ ਤੇ ਬੈਕਟੀਰੀਆ ਜ਼ਿਆਦਾ ਹੋਊਗਾ ਤੇ Mastitis ਆਉਣ ਦੇ ਕਾਰਨ ਜ਼ਿਆਦਾ ਬਣਨਗੇ। ਤੇ ਉਸ ਤੋਂ ਅਗਲਾ ਵੀਰੋ ਜਿੱਥੇ ਗਾਵਾਂ ਬਹਿੰਦੀਆਂ ਨੇਗੀਆਂ, ਜਿਹੜਾ ਬੈੱਡ ਸਿਸਟਮ ਲੱਗਿਆ ਹੋਇਆ, ਚਾਹੇ ਆਪਣੇ ਆਹ ਮੈਟ ਨੇਗੇ, ਵੀ ਇਹ ਵੀ ਆਪਣੇ ਕਲੀਨ ਹੋਣੇ ਬਹੁਤ ਜ਼ਰੂਰੀ ਨੇਗੇ, ਕਿਉਂਕਿ ਜੇ ਇਹ ਕਲੀਨ ਨਹੀਂ ਹੋਣਗੇ, ਸਾਫ਼ ਸੁਥਰੇ ਨਹੀਂ ਹੋਣਗੇ, ਇਹ ਵੀ ਕਾਰਨ ਆ ਜਿਹੜਾ Mastitis ਦਾ ਬਣੂਗਾ। ਉਸ ਤੋਂ ਬਾਅਦ ਵੀਰੋ ਅਗਲਾ ਜਿਹੜੀ ਆਪਣੀ ਇਨਵਾਇਰਮੈਂਟ ਆ ਗਈ, ਜਿਵੇਂ ਜਗ੍ਹਾ ਹੋ ਗਈ, ਵੀ ਜੇ ਆਪਣੀ ਜਗ੍ਹਾ ਦੇ ਵਿੱਚ ਕੀ ਆ ਪ੍ਰੋਬਲਮ ਆ ਗਈ, ਆਪਾਂ ਸਪਰੇਅ ਵਗੈਰਾ ਨਹੀਂ ਕਰਦੇ ਹੈਗੇ, ਕਲੀ ਦਾ ਛਿੱਟਾ ਟਾਈਮ ਟੂ ਟਾਈਮ ਨਹੀਂ ਕਰਦੇ ਹੈਗੇ, ਤਾਂ ਵੀ ਜਿਹੜੀ ਗਾਵਾਂ ਨੂੰ Mastitis ਆਊਗੀ। ਇਹ ਜਿਹੜੀਆਂ ਆਪਾਂ ਤੁਹਾਨੂੰ ਗੱਲਾਂ ਦੱਸ ਰਹੇ ਹਾਂਗੇ ਇਹ ਮੈਨੇਜਮੈਂਟ ਵਾਲੀਆਂ ਨੇ ਜਿਹੜੀਆਂ ਆਪਾਂ ਕਰ ਸਕਦੇ ਹਾਂਗੇ। ਪੱਚੀ ਕੁ ਪਰਸੈਂਟ ਜਾਂ ਅਠਾਈ ਪਰਸੈਂਟ ਆਪਾਂ ਇਹ ਕਹਿ ਸਕਦੇ ਹਾਂਗੇ ਜਿਹੜੀ Mastitis ਹੈਗੀ ਉਹ ਕਿਸੇ ਵੀ ਟਾਈਮ ਆ ਸਕਦੀ ਹੈਗੀ, ਉਹਦੇ ਉੱਤੇ ਕੋਈ ਕੰਟਰੋਲ ਨਹੀਂ ਹੈਗਾ।
ਵੀ ਉਹ ਉਹ ਆਪਣੇ ਵੱਸ ਦਾ ਕੰਮ ਨਹੀਂ ਹੈਗਾ ਵੀ ਜੇ ਆਪਾਂ ਕਹੀਏ। ਉਹ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਵੀ ਉਹ ਆਉਣ ਦਾ ਕੀ ਕਾਰਨ ਆ, ਪਰ ਸੱਤਰ ਪਰਸੈਂਟ ਆਪਾਂ ਮੈਨੇਜਮੈਂਟ ਰਾਹੀਂ ਇਹਨੂੰ ਕਵਰ ਕਰ ਸਕਦੇ ਹਾਂਗੇ, ਦੂਰ ਕਰ ਸਕਦੇ ਹਾਂਗੇ। ਜਿਹੜੀਆਂ ਮਸ਼ੀਨਾਂ ਨਾਲ ਆਪਾਂ ਚੁਵਾਈ ਕਰਦੇ ਹਾਂਗੇ, ਦੇਖੋ ਉਹਦੇ ਵਿੱਚ ਕੈਮੀਕਲ ਪੈਂਦਾ ਹੈਗਾ, ਜਿਹਦੇ ਨਾਲ ਜਦੋਂ ਚੁਵਾਈ ਕਰਨ ਤੋਂ ਬਾਅਦ ਦੁੱਧ ਆ ਜਿਹੜਾ ਉਹ ਸਾਫ਼ ਨਹੀਂ ਹੁੰਦਾ ਹੈਗਾ, ਚਿਕਨਾਹਟ ਬਣੀ ਰਹਿੰਦੀ ਹੈ ਜੀ, ਇਕੱਲੇ ਪਾਣੀ ਨਾਲ ਸਾਫ਼ ਨਹੀਂ ਹੁੰਦਾ ਹੈਗਾ। ਆਪਾਂ ਦੇਖਿਆ ਹੋਣਾ ਜਦੋਂ ਆਪਾਂ ਘਰਾਂ ਦੇ ਵਿੱਚ ਜਿਵੇਂ ਬਰਤਨ ਵਗੈਰਾ ਵੀ ਦੁੱਧ ਲੱਗਿਆ ਰਹਿ ਜਾਂਦਾ, ਇਕੱਲੇ ਪਾਣੀ ਨਾਲ ਉਹ ਨਹੀਂ ਲਹਿੰਦਾ ਹੈਗਾ। ਮਤਲਬ ਸਰਫ ਵਗੈਰਾ ਜਾਂ ਕੋਈ ਵੀ ਆਪਾਂ ਯੂਜ਼ ਕਰਦੇ ਆਂਗੇ, ਵਿਮ ਵਗੈਰਾ, ਫੇਰ ਹੀ ਉਹ ਉਤਰਦਾ ਗਾ। ਇਸ ਇਹੀ ਤਰੀਕਾ ਵੀਰੋ, ਜਿਹੜੇ ਪਾਈਪਾਂ ਦੇ ਵਿੱਚ ਦੁੱਧ ਚੱਲ ਜਾਂਦਾ ਚੁਵਾਈ ਕਰਨ ਤੋਂ ਬਾਅਦ, ਉਹ ਇਕੱਲੇ ਪਾਣੀ ਨਾਲ ਕਲੀਨ ਨਹੀਂ ਹੁੰਦਾ ਹੈਗਾ। ਉਹਦੇ ਵਿੱਚ ਕੈਮੀਕਲ ਪਾਉਣਾ ਜ਼ਰੂਰੀ ਹੈਗਾ ਤਾਂ ਜੋ ਸਾਰੀ ਚਿਕਨਾਹਟ ਲਹਿ ਜੇ। ਤੇ ਪੰਜ ਸੱਤ ਦਿਨਾਂ ਬਾਅਦ ਵੀਰੋ ਸਾਰੀ ਮਸ਼ੀਨ ਆ ਜਿਹੜੀ ਖੋਲ੍ਹ ਕੇ ਸਾਫ਼ ਕਰਨੀ ਜ਼ਰੂਰੀ ਹੈਗੀ। ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ ਜਦੋਂ ਮਤਲਬ ਆਪਾਂ ਸਾਫ਼ ਕਰਾਂਗੇ, ਉਹਦੀ ਵੀਡੀਓ ਬਣਾ ਦਾਂਗੇ। ਮਤਲਬ ਸਾਰੀ ਮਸ਼ੀਨ ਆ ਜਿਹੜੀ ਆਪਾਂ ਖੋਲ੍ਹ ਕੇ ਕਲੀਨ ਕਰ ਦਿੰਦੇ ਹੈਗੇ ਚਾਰ ਪੰਜ ਦਿਨਾਂ ਬਾਅਦ। ਜਿਹੜਾ ਆਪਾਂ ਕੈਮੀਕਲ ਪਾਉਣੇ ਹੈਗੇ, ਇਹਦੇ ਕਾਰਨ ਚਾਰ ਪੰਜ ਦਿਨ ਨਿਕਲ ਜਾਂਦੇ ਨੇਗੇ। ਜੇ ਆਪਾਂ ਕੈਮੀਕਲ ਵਗੈਰਾ ਨਹੀਂ ਯੂਜ਼ ਕਰਾਂਗੇ ਫਿਰ ਤਾਂ ਦੋ ਕੁ ਦਿਨਾਂ ਬਾਅਦ ਹੀ ਸਾਫ਼ ਕਰਨੀ ਜ਼ਰੂਰੀ ਆ ਖੋਲ੍ਹ ਕੇ ਸਾਰੀ ਮਸ਼ੀਨ। ਤੇ ਵੀਰੋ ਆਪਾਂ ਤੁਹਾਨੂੰ ਲਾਈਨਰਾਂ ਦਾ ਦਿਖਾ ਦਿੰਦੇ, ਜਿਹੜੇ ਆਹ ਨੇ ਇਹ ਲਾਈਨਰ ਹੁੰਦੇ ਨੇਗੇ। ਇਹ ਨਾ ਇੱਕ ਟਾਈਮ ਪੀਰੀਅਡ ਹੁੰਦਾਗਾ ਵੀ ਕਿੰਨੀ ਇਹਦੇ ਨਾਲ ਆਪਾਂ ਮਿਲਕਿੰਗ ਕਰ ਸਕਦੇ ਆਂਗੇ ਜਾਂ ਮਤਲਬ ਇਹ ਕਿੰਨੇ ਮਹੀਨੇ ਯੂਜ਼ ਕਰ ਸਕਦੇ ਆਂਗੇ। ਵੈਸੇ ਇਹਦੇ ਉੱਤੇ ਵੀਡੀਓ ਬਣਾਈ ਹੋਈ ਹੈਗੀ, ਵੈਂਸਨ ਤੋਂ ਕੰਪਨੀ ਤੋਂ ਆਏ ਸੀ, ਉਹਨਾਂ ਨੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਹੈਗੀ। ਆਪਾਂ ਵੀਡੀਓ ਵੀ ਪਾਈ ਹੋਈ ਹੈਗੀ ਇਹਦੇ ਇਹਦੇ ਉੱਤੇ ਵੀ ਕਿੰਨਾ ਟਾਈਮ ਬਾਅਦ ਮਤਲਬ ਚੇਂਜ ਕਰਨੇ ਨੇਗੇ, ਕਿਉਂਕਿ ਇਹ ਚੁਵਾਈ ਤਾਂ ਕਰੀ ਜਾਂਦੇ ਨੇਗੇ, ਇੱਕ ਟਾਈਮ ਪੀਰੀਅਡ ਹੁੰਦਾ, ਫਿਰ ਇਹ ਅੰਦਰੋਂ ਨਾ ਕਰੈਕ ਹੋ ਜਾਂਦੇ ਨੇਗੇ, ਜਿਹਨੂੰ ਆਪਾਂ ਕਹਿੰਦੇ ਵੀ ਅੰਦਰੋਂ ਤਰੇੜਾਂ ਜਿਹੀਆਂ ਪੈ ਜਾਂਦੇ ਨੇਗੀਆਂ, ਜਿਹਦੇ ਵਿੱਚ ਕੀ ਹੈਗਾ ਜਿਹੜਾ ਬੈਕਟੀਰੀਆ ਹੈਗਾ ਉਹ ਬੈਠ ਜਾਂਦਾਗਾ। ਇਹ ਵੀ ਇੱਕ Mastitis ਦਾ ਕਾਰਨ ਬਣਦਾਗਾ। ਇੱਕ ਆਪਾਂ ਤੁਹਾਨੂੰ ਮਸ਼ੀਨਾਂ ਦਾ ਹੋਰ ਵੀ ਦੱਸ ਦਿੰਦੇ ਆਂਗੇ। ਤੇ ਭਰਾਵੋ ਜਿਹੜੀ ਗਾਂ ਨੂੰ Mastitis ਹੋਈ ਹੋਈ ਹੈਗੀ, ਉਹਦੇ ਤੁਸੀਂ ਨੇ ਸਭ ਤੋਂ ਲਾਸਟ ਤੇ ਮਤਲਬ ਮਸ਼ੀਨ ਲਾਉਣੀ ਹੈਗੀ, ਕਿਉਂਕਿ ਉਹਦੀ ਇਨਫੈਕਸ਼ਨ ਆ ਜਿਹੜੀ ਉਹ ਦੂਸਰੀਆਂ ਗਾਵਾਂ ਨੂੰ ਵੀ ਹੁੰਦੀ ਹੈਗੀ। ਜਦੋਂ ਆਪਾਂ ਉਹਦੇ ਲਾ ਦਿੰਦੇ ਹੈਗੇ, ਉਹਦੀ ਇਨਫੈਕਸ਼ਨ ਕੀ ਹੁੰਦਾਗਾ, ਅਗਲੀ ਗਾਂ ਨੂੰ ਵੀ Mastitis ਹੋਣ ਦਾ ਕਾਰਨ ਬਣ ਜਾਂਦਾਗਾ। ਜਿਵੇਂ ਹਰਾ ਚਾਰਾ ਆਪਣਾ ਖਰਾਬ ਹੁੰਦਾਗਾ ਜਾਂ ਕਈ ਵਾਰੀ ਫੰਗਸ ਵਗੈਰਾ ਹੁੰਦੀ ਹੈਗੀ, ਤੇ ਜੇ ਉਹ ਐਨੀਮਲ ਦੇ ਅੰਦਰ ਜਾਊਗਾ ਉਹ ਵੀ Mastitis ਦਾ ਕਾਰਨ ਬਣੂਗਾ। ਕਈ ਵਾਰੀ ਕੀ ਹੁੰਦਾ, ਜਿਵੇਂ ਬਰਸੀਮ ਜਾਂ ਰਾਈ ਘਾਹ ਆਪਾਂ ਜ਼ਿਆਦਾ ਵੱਢ ਲੈਂਦੇ ਹੈਗੇ, ਇੱਕ ਜਗ੍ਹਾ ਤੇ ਪਿਆ ਰਹਿੰਦਾ ਗਾ ਦੋ ਦਿਨ, ਮਤਲਬ ਜਿਵੇਂ ਅੱਜ ਆਪਾਂ ਰੱਖ ਲਿਆ ਤੇ ਅਗਲੇ ਦਿਨ ਤੱਕ ਪਿਆ ਰਹਿੰਦਾ ਗਾ। ਉਹ ਜਦੋਂ ਆਪਾਂ ਫਰੋਲਦੇ ਆ ਨਾ, ਕਈ ਵਾਰੀ ਭਾਫਾਂ ਨਿਕਲਦੇ ਨੇ ਉਹਦੇ ਵਿੱਚੋਂ, ਉਹ ਕਾਲਾ ਹੋ ਜਾਂਦਾ ਗਾ। ਦੇਖੋ ਉਹ ਵੀ ਅੰਦਰ ਜਾ ਕੇ ਪੇਟ ਦੇ ਅੰਦਰ ਜਾ ਕੇ ਖਰਾਬੀ ਕਰਦਾ ਗਾ, Mastitis ਵੀ ਆਉਂਦੀ ਹੈਗੀ ਤੇ ਪੇਟ ਦੀਆਂ ਵੀ ਪ੍ਰੋਬਲਮਾਂ ਆਉਂਦੀਆਂ ਨੇਗੀਆਂ, ਮੋਕ ਵਗੈਰਾ ਵੀ ਲੱਗਦੀ ਹੈਗੀ। ਵੀ ਹੁਣ ਗਰਮੀ ਦੇ ਵਿੱਚ ਸਪਲੀਮੈਂਟ ਜਾਂ ਕੁਝ ਵੀ ਜੋ ਐਨੀਮਲ ਅੰਦਰੋਂ ਸਟਰੋਂਗ ਰਹਿਣ ਸ਼ੁਰੂ ਕਰਾਂਗੇ, ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਇਆ ਕਰਾਂਗੇ ਜਿਹਦੇ ਬੈਨੀਫਿਟਸ ਹੁੰਦੇ ਨੇਗੇ। ਹੁਣ ਮੌਸਮ ਆ ਜਿਹੜਾ ਇਹ ਇੱਕਦਮ ਚੇਂਜ ਹੋ ਜਾਂਦਾ ਗਾ, ਦੇਖੋ ਇਹਦੇ ਕਾਰਨ ਵੀ Mastitis ਹੋ ਜਾਂਦੀ ਹੈਗੀ। ਹੁਣ ਇਹ ਆਪਣੇ ਵੱਸ ਦਾ ਕੰਮ ਨਹੀਂ ਹੈਗਾ। ਜਿਵੇਂ ਅੱਗੇ ਹਿਊਮਿਡਿਟੀ ਵਾਲਾ ਮੌਸਮ ਆਊਗਾ, ਜ਼ਿਆਦਾ ਚਿਪਚਿਪਾਹਟ ਵਾਲਾ ਮੌਸਮ ਆਊਗਾ ਜਾਂ ਇੱਕਦਮ ਗਰਮੀ ਜ਼ਿਆਦਾ ਵਧੂਗੀ, ਉਹ ਵੀ ਐਨੀਮਲਾਂ ਦੇ ਉੱਤੇ ਸਟ੍ਰੈਸ ਪੈ ਜਾਂਦਾ ਹੈਗਾ, ਉਹਦੇ ਕਾਰਨ ਵੀ ਜਿਹੜੀ Mastitis ਆ ਜਾਂਦੀ ਹੈਗੀ। ਹੁਣ ਦੇਖੋ ਇਹ ਚੀਜ਼ਾਂ ਤੇ ਕੀ ਆਪਣਾ ਵੱਸ ਨਹੀਂ ਹੈਗਾ, ਪਰ ਆਪਾਂ ਐਨੀਮਲ ਦੀ ਜਿਹੜੀ ਇਮਿਊਨਿਟੀ ਹੈਗੀ ਜਿਹਨੂੰ ਸਟਰੋਂਗ ਰੱਖਾਂਗੇ ਵੀ ਸਪਲੀਮੈਂਟ ਮਿਨਰਲ ਮਿਕਸਚਰ ਪ੍ਰੋਪਰ ਦਵਾਂਗੇ, ਹੋਰ ਵੀ ਜੋ ਚੀਜ਼ਾਂ ਨੇਗੀਆਂ।
ਮਤਲਬ ਰੂਮੀਕੋਰ ਵਗੈਰਾ ਹੋ ਗਿਆ ਜਾਂ ਜੋ ਵੀ ਮਤਲਬ ਸਪਲੀਮੈਂਟ ਨੇ ਗਰਮੀ ਦੇ ਵਿੱਚ ਦੇਣ ਵਾਲੇ, ਜੇ ਦਵਾਂਗੇ ਉਹਦੇ ਨਾਲ ਕੀ ਹੁੰਦਾ, ਜਿਹੜੀ ਬਿਮਾਰੀ ਆ ਹੈਵੀ ਨਹੀਂ ਹੁੰਦੀ ਹੈਗੀ ਐਨੀਮਲ ਦੇ ਉੱਪਰ। ਜੇ ਪ੍ਰੋਬਲਮ ਆ ਵੀ ਜਾਵੇ ਤਾਂ ਰਿਕਵਰੀ ਜਲਦੀ ਹੋ ਜਾਂਦੀ ਆ। ਜੇ ਐਨੀਮਲ ਪਹਿਲਾਂ ਹੀ ਆਪਣਾ ਵੀਕ ਹੋਊਗਾ, ਉਤੋਂ ਪ੍ਰੋਬਲਮ ਆ ਜਾਊਗੀ, ਫਿਰ ਐਨੀਮਲ ਬੈਠ ਜਾਂਦਾਗਾ ਤੇ ਭਰਾਵੋ ਦੁੱਧ ਵੀ ਜਿਹੜਾ ਉਹਦਾ ਸੁੱਕ ਜਾਂਦਾ ਗਰਮੀ ਦੇ ਵਿੱਚ, ਦੁਬਾਰਾ ਫਿਰ ਦੁੱਧ ਨਹੀਂ ਪੂਰਾ ਹੁੰਦਾ ਹੈਗਾ। ਤੇ ਆਪਣੀ ਆਹ ਪੱਕੀ ਜਗ੍ਹਾ ਗੀ, ਇਹਨੂੰ ਵਾਹੀ ਕਰਾਂਗੇ। ਵਾਹੀ ਕਰਨ ਤੋਂ ਬਾਅਦ ਇਹਦੇ ਇਹਦੇ ਉੱਪਰ ਨਾ ਆਪਾਂ ਸਪਰੇਅ ਕਰ ਦਿਆਂਗੇ, ਉਹ ਤੁਹਾਨੂੰ ਉਹਦੇ ਬਾਰੇ ਦੱਸ ਦਿਆਂਗੇ ਕਿਹੜੀ ਸਪਰੇਅ ਕਰਾਂਗੇ ਆਪਾਂ। ਤੇ ਵੀਰੋ ਜਿਹੜੀ ਕੱਚੀ ਜਗ੍ਹਾ ਸੀ ਉਹਦੀ ਆਪਾਂ ਨੇ ਕਰਤੀ ਚੰਗੀ ਤਰ੍ਹਾਂ ਵਾਹੀ, ਤੇ ਹੁਣ ਆਪਾਂ ਕੀ ਕਰਾਂਗੇ, ਇੱਕ ਆਹ ਦਵਾਈ ਆਉਂਦੀ ਹੈਗੀ, ਆਪਾਂ ਤੁਹਾਨੂੰ ਦਿਖਾ ਦਈਏ ਸਾਰੇ ਵੀਰਾਂ ਨੂੰ। ਤੇ ਤੁਸੀਂ ਦੇਖ ਲਓ ਵੀਰੋ, ਇਹ ਦਵਾਈ ਹੈਗੀ Kohrsolin, ਜਿਹੜੀ ਦਵਾਈ ਹੈਗੀ ਵੀਰੋ Virbac company ਦੀ ਆਉਂਦੀ ਹੈਗੀ ਇਹ। ਤੇ ਇਹ ਬਹੁਤ ਵਧੀਆ ਦਵਾਈ ਹੈਗੀ, ਜਿੱਥੇ ਜ਼ਿਆਦਾ ਬਾਰ-ਬਾਰ Mastitis ਆਉਂਦੀ ਹੈਗੀ ਜਾਂ ਪ੍ਰੋਬਲਮ ਆਉਂਦੀ ਹੈਗੀ, ਉੱਥੇ ਇਹ ਬਹੁਤ ਵਧੀਆ ਇਹਦਾ ਰਿਜ਼ਲਟ ਹੈਗਾ। ਆਪਾਂ ਇਹ ਜਿਹੜੀ ਦਵਾਈ ਹੈਗੀ ਇਹ ਇਹਦਾ ਇਸਤੇਮਾਲ ਕਰ ਦਿਆਂਗੇ ਆਪਾਂ। ਜਿਵੇਂ ਆਪਣੀ ਕੱਚੀ ਜਗ੍ਹਾ ਹੈਗੀ, ਉੱਥੇ ਆਪਾਂ ਨਾ ਸੱਤ ਅੱਠ ਦਿਨਾਂ ਬਾਅਦ ਵਾਹੀ ਕਰਕੇ ਮਤਲਬ ਪੰਪ ਦੇ ਵਿੱਚ ਦਵਾਈ ਪਾ ਕੇ ਫਿਰ ਆਪਾਂ ਉਹਦਾ ਛਿੜਕਾਓ ਕਰ ਦਿੰਦੇ ਹੈਗੇ। ਆਪਾਂ ਤੁਹਾਨੂੰ ਦੱਸਾਂਗੇ ਅੱਗੇ ਵੀ ਮਤਲਬ ਕਿੰਨੇ ਪਾਣੀ ਦੇ ਵਿੱਚ ਕਿੰਨੀ ਆਪਾਂ ਨੇ ਛਿੜਕਾਓ ਕਰਨਾ ਗਾ। ਬਾਕੀ ਵੀਰੋ ਤੁਸੀਂ ਉਹ ਆਪਣੀ ਜਗ੍ਹਾ 'ਤੇ ਡਿਪੈਂਡ ਕਰਦਾ ਵੀ ਆਪਣੀ ਜਗ੍ਹਾ ਕਿੰਨੀ ਕੁ ਆ, ਵੀ ਕਿੰਨਾ ਕੁ ਪਾਣੀ ਲੱਗੂਗਾ, ਉਹਦੇ ਹਿਸਾਬ ਦੇ ਨਾਲ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂਗੇ। ਪੱਕੀ ਜਗ੍ਹਾ 'ਤੇ ਵੀ ਇਹਨੂੰ ਯੂਜ਼ ਕਰ ਸਕਦੇ ਹਾਂਗੇ। ਤੇ ਵੀ ਉਹ ਗਰਮੀ ਦੇ ਵਿੱਚ ਹੀ ਆਪਾਂ ਇਹਨੂੰ ਜ਼ਿਆਦਾ ਯੂਜ਼ ਕਰ ਦਿਆਂਗੇ, ਸਰਦੀ ਦੇ ਵਿੱਚ ਤਾਂ ਆਪਾਂ ਮਤਲਬ ਵੀਹ ਪੱਚੀ ਦਿਨਾਂ ਬਾਅਦ ਹੀ ਇਹਦਾ ਛਿੜਕਾਓ ਕਰ ਦਿਆਂਗੇ। ਤੇ ਗਰਮੀ ਦੇ ਵਿੱਚ ਕੀ ਹੈਗਾ, ਕੇਅਰ ਕਰਨੀ ਬਹੁਤ ਜ਼ਰੂਰੀ ਹੈਗੀ, ਤਾਂ ਕਰਕੇ ਗਰਮੀ ਦੇ ਵਿੱਚ ਆਪਾਂ ਨਾ ਸੱਤ ਅੱਠ ਦਿਨਾਂ ਬਾਅਦ ਜਾਂ ਦਸ ਦਿਨਾਂ ਦੇ ਵਿੱਚ ਇੱਕ ਵਾਰੀ ਜ਼ਰੂਰ ਕਰ ਦਿਆਂਗੇ। ਤੇ ਮੰਨ ਕੇ ਚਲੋ ਵੀਰੋ ਜੇ ਚਾਰ ਪੰਜ ਹਜ਼ਾਰ ਦੀ ਲੱਗ ਵੀ ਜਾਊਗੀ ਆਪਣੀ ਗਰਮੀ ਗਰਮੀ ਦੇ ਵਿੱਚ, ਤਾਂ ਆਪਣਾ ਬੈਨੀਫਿਟ ਦੇ ਕੇ ਜਾਊਗੀ ਐਨੀਮਲਾਂ ਨੂੰ, ਕਿਉਂਕਿ Mastitis ਦੇ ਜਿਹੜੇ ਹੈਗੇ ਨੇ ਬਹੁਤ ਰੀਜ਼ਨ ਨੇ, ਜਿੱਦਾਂ ਆਪਾਂ ਪਹਿਲਾਂ ਦੱਸਿਆ ਕਿ ਇੱਕ ਕਾਰਨ ਨਹੀਂ ਹੁੰਦਾ ਹੈਗਾ, ਅਨੇਕਾਂ ਕਾਰਨ ਨੇਗੇ, ਤੇ ਉਹਨਾਂ ਤੋਂ ਬਚਾਉਣ ਲਈ ਆਪਾਂ ਨੂੰ ਮੈਨੇਜਮੈਂਟ ਬਹੁਤ ਜ਼ਰੂਰੀ ਹੈਗੀ। ਤੇ ਵੀਰੋ ਇਹ ਪੰਜ ਸੌ ਐਮ ਐਲ ਦੀ ਆਉਂਦੀ ਹੈਗੀ ਪੈਕਿੰਗ, ਤੇ ਜਿਹੜੀ ਇਹਦੀ ਡੋਜ਼ ਹੈਗੀ ਭਰਾਵੋ ਇਹਨਾਂ ਨੇ ਲਿਖਿਆ ਹੋਇਆ ਹੈਗਾ, ਆਪਾਂ ਤੁਹਾਨੂੰ ਦਿਖਾ ਦਈਏ। ਇਹ ਪੰਜ ਸੌ ਐਮ ਐਲ ਦੀ ਆ ਪੂਰੀ ਪੈਕਿੰਗ, ਤੁਸੀਂ ਆਹ ਦੇਖੋ ਵੀ ਪੰਜਾਹ ਲੀਟਰ ਪਾਣੀ ਦੇ ਵਿੱਚ ਇਹ ਯੂਜ਼ ਕਰ ਸਕਦੇ ਹੋਗੇ, ਪਰ ਆਪਣਾ ਜਿਹੜਾ ਹੈਗਾ ਗਾ ਜਗ੍ਹਾ ਦੇ ਹਿਸਾਬ ਨਾਲ ਦਸ ਕੁ ਲੀਟਰ ਪਾਣੀ ਲੱਗੂਗਾ ਵੀਰੋ, ਤੇ ਦਸ ਲੀਟਰ ਦੇ ਹਿਸਾਬ ਨਾਲ ਇਹ ਹੰਡਰਡ ਐਮ ਐਲ ਹੋ ਗਈ। ਵੈਸੇ ਆਪਾਂ ਘੱਟ ਵੀ ਪਾ ਸਕਦੇ ਹਾਂਗੇ ਕਿਉਂਕਿ ਇਹ ਦਵਾਈ ਦਾ ਰਿਜ਼ਲਟ ਬਹੁਤ ਵਧੀਆ ਹੈਗਾ। ਤੇ ਹੁਣ ਆਪਾਂ ਕਰਾਂਗੇ ਯੂਜ਼। ਤੇ ਵੀਰੋ ਆਹ ਆਪਣਾ ਹੈਗਾ ਕੰਡਾ, ਲੈ ਵੀ ਇਹਨੂੰ ਖੋਲ ਕੇ ਨਾ ਕਰ ਦਿਓ ਓਪਨ। ਲੋ ਵੀਰੋ ਆਪਾਂ ਸੱਠ ਐਮ ਐਲ ਪਾਵਾਂਗੇ, ਕਿਉਂਕਿ ਸੱਠ ਐਮ ਐਲ ਵੀ ਬਹੁਤ ਮਤਲਬ ਇਹਦਾ ਰਿਜ਼ਲਟ ਵਧੀਆ ਹੈਗਾ, ਹੰਡਰਡ ਐਮ ਐਲ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਆਹ ਲਗਭਗ ਦਸ ਕੁ ਲੀਟਰ ਪਾਣੀ ਹੈਗਾ, ਇਹ ਨਾ ਅੱਧਾ ਪਾਣੀ ਉਹ 'ਚ ਪਾ ਲਾ ਆਪਣੇ ਪੰਪ 'ਚ, ਅੱਧਾ ਰੱਖ ਲਈ। ਤੇ ਇਹਦੇ ਵੀਰੋ ਹੋਰ ਵੀ ਬਹੁਤ ਬੈਨੀਫਿਟ ਨੇਗੇ, ਅੱਗੇ ਆਪਾਂ ਹੋਰ ਵੀਡੀਓ ਬਣਾ ਦਾਂਗੇ ਵੀ ਇਹ ਡਿਪਿੰਗ ਵਗੈਰਾ ਵੀ ਇਹਦੇ ਨਾਲ ਹੋ ਜਾਂਦੀ ਹੈ ਜੀ। ਪਾ ਦੇ ਸਾਰਾ ਪਾਣੀ।
ਲੋ ਵੀਰੋ, ਬੰਦਾ ਅਸੀਂ ਜਿਹੜਾ ਚੇਂਜ ਕਰ ਲਿਆ, ਉਹ ਕਹਿੰਦਾ ਮੈਨੂੰ ਫੜਾ, ਕਹਿੰਦਾ ਮੈਂ ਕਰਦਾ ਚੰਗੀ ਤਰ੍ਹਾਂ ਸਪਰੇਅ। ਇਹ ਤਜਰਬੇਦਾਰ ਆ ਗਿਆ ਬੰਦਾ। ਇੱਧਰ ਦੀ ਖੜ ਜਾ, ਆ ਇੱਧਰ ਨਾ ਇਹਦੇ ਉਹ ਹੁੰਦੀ ਹੈਗੀ ਸਪੀਡ। ਖੜ ਜਾ, ਖੜ ਜਾ। ਹਾਂ, ਉਹ ਵੀ ਠੀਕ ਤੀ ਬੰਦਾ, ਸਪੀਡ ਤਾਂ ਵਧਾਈ ਨਹੀਂ ਸੀ। ਹੌਲੀ, ਸਲੋ ਸਲੋ ਸਲੋ। ਦੇਖੀ, ਇੱਧਰ ਨਾਲ ਰਹਿ ਗਿਆ ਜਗ੍ਹਾ। ਹਾਂ ਹਾਂ, ਹੇਠਾਂ ਰੱਖ ਥੋੜਾ, ਉਡਾਨ, ਹਵਾ ਚੱਲ ਰਹੀ ਹੈਗੀ। ਹਾਂ ਹਾਂ। ਤੇ ਵੀਰੋ, ਬੰਦਾ ਉਹ ਵੀ ਸਹੀ ਸੀਗਾ, ਇਹਦੀ ਸਪੀਡ ਨਹੀਂ ਵਧਾਈ ਹੋਈ ਸੀਗੀ। ਦੇਖੀ, ਉਧਰ ਉਰਾਂ ਨੂੰ ਆ, ਹਵਾ ਚੱਲ ਰਹੀ ਹੈਗੀ ਉਹਦੇ ਕਰਕੇ ਨਾ। ਤੇ ਭਰਾਵੋ, ਇਦਾਂ ਨਾ ਹੁਣ ਜਿਹੜਾ ਇਹ ਜਦੋਂ ਆਪਾਂ ਨੇ ਇਹਦੀ ਬਾਹੀ ਕਰੀ ਹੈਗੀ, ਬਾਹੀ ਕਰਨ ਤੋਂ ਬਾਅਦ ਮਤਲਬ ਬੈਕਟੀਰੀਆ ਗਾ ਜਿਹੜਾ ਉਹ ਬਾਹਰ ਆ ਜਾਂਦਾ ਗਾ, ਕੀਟਾਣੂ ਵਗੈਰਾ ਬਾਹਰ ਆਉਂਦੇ ਨੇ। ਜਦੋਂ ਹੁਣ ਆਪਣੀਆਂ ਗਾਵਾਂ ਆ ਕੇ ਇੱਥੇ ਬੈਠਣਗੀਆਂ, ਫਿਰ ਉਹਨਾਂ ਨੂੰ Mastitis ਹੋਣੀ ਹੈ ਹੋਣੀ ਹੈਗੀ। ਤੇ ਉਸ ਤੋਂ ਬਾਅਦ ਵੀਰੋ, ਜਿਹੜੀ ਇਹ ਦਵਾਈ ਹੈਗੀ, ਇਹਦਾ ਜਿਹੜਾ ਤੁਹਾਨੂੰ ਛਿੜਕਾਅ ਕਰਨਾ ਗਾ, ਇਹਨੂੰ ਵਾਹੁਣ ਤੋਂ ਬਾਅਦ ਹੀ ਕਰਿਓ, ਕਿਉਂਕਿ ਜੇ ਆਪਾਂ ਮਤਲਬ ਐਵੇਂ ਹੀ ਕਰ ਦਿੰਦੇ, ਹੁਣ ਰੋਜ਼ ਇਹਦੇ ਤੋਂ ਸਫਾਈ ਕਰ ਦਿਆਂਗੇ, ਗੋਹਾ ਵਗੈਰਾ ਖਿੱਚ ਦਿਆਂਗੇ, ਫਿਰ ਉਹ ਦਵਾਈ ਸੀ ਜਿਹੜਾ ਉਹਦਾ ਅਸਰ ਨਹੀਂ ਲੰਬਾ ਟਾਈਮ ਰਹਿੰਦਾ ਹੈਗਾ। ਤਾਂ ਕਰਕੇ ਆਪਾਂ ਨੇ ਹੁਣ ਇਹਦੀ ਬਾਹੀ ਆ ਜਿਹੜੀ ਕਰਨ ਤੋਂ ਬਾਅਦ ਹੀ ਦਵਾਈ ਉਹ ਕੀਤੀ ਹੈਗੀ। ਤੇ ਬਾਕੀ ਭਰਾਵੋ, ਹੁਣ ਗਰਮੀ ਦੇ ਵਿੱਚ ਕੀ ਹੈਗਾ, ਇਹਦੀ ਬਾਹੀ ਹੈ ਜਿਹੜੀ ਤਿੰਨ ਚਾਰ ਦਿਨਾਂ ਬਾਅਦ ਕਰਿਆ ਕਰਾਂਗੇ। ਜਿੰਨਾ ਮਤਲਬ ਪੋਲਾ ਰਹੂਗਾ ਥੋਂ, ਓਨਾ Mastitis ਆ ਜਿਹੜੀ ਘੱਟ ਆਊਗੀ। ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰਿਓ, ਕਿਉਂਕਿ ਮਤਲਬ ਇਹਦੇ ਨਾਲ ਕੀ ਆ, ਭਰਾਵਾਂ ਦਾ ਫਾਇਦਾ ਹੋਊ, ਵੀਰਾਂ ਦਾ ਫਾਇਦਾ ਹੋਊਗਾ। ਦੇਖੋ, ਦਵਾਈ ਦਾ ਪਤਾ ਲੱਗੂਗਾ ਵੀ ਕਿਹੜੀ ਦਵਾਈ ਆਪਾਂ ਕਿਵੇਂ ਛਿੜਕਣੀ ਹੈਗੀ। ਤੇ ਇਹ ਛੋਟੀਆਂ ਛੋਟੀਆਂ ਗੱਲਾਂ ਦੇ ਨਾਲ ਹੀ ਆਪਾਂ ਆਪਣੀਆਂ ਗਾਵਾਂ ਨੂੰ ਬਿਮਾਰੀ ਤੋਂ ਬਚਾ ਸਕਦੇ ਹਾਂਗੇ। ਤੇ ਵੀਰੋ, ਹੁਣ ਆਪਣਾ ਜਿਹੜਾ ਚੁਆਈ ਦਾ ਟਾਈਮ ਆਗਾ ਹੋ ਚੁੱਕਿਆ ਸ਼ੁਰੂ, ਤੇ ਹੁਣ ਆਪਾਂ ਚੁਆਈ ਕਰਾਂਗੇ ਸਾਰੀਆਂ ਗਾਵਾਂ ਦੀ। ਤੇ ਆਹ ਜਿਹੜੇ ਦੋ ਪੈਨ ਨੇਗੇ, ਇਹ ਆਪਣੇ ਚੁਆਈ ਵਾਲੇ ਨੇਗੇ। ਉਧਰ ਨੇ ਆਪਣੀਆਂ ਗਾਵਾਂ ਤੇ ਬਾਕੀ ਵੀਰੋ ਆਹ ਨੇਗੇ ਆਪਣੀਆਂ ਗਾਵਾਂ। ਤੇ ਇੱਧਰ ਵੀਰੋ ਆਪਣੀਆਂ ਹੀਫਰਾਂ ਨੇਗੀਆਂ। ਅਗਲੇ ਸਾਲ ਮਤਲਬ ਇਹਨਾਂ ਸਾਰੀਆਂ ਨੇ ਆਹ ਸਾਲ ਦੇ ਐਂਡ ਤੱਕ ਸਾਰੀਆਂ ਦਾ ਸੂਆ ਪੈ ਜਾਣਾ ਹੈਗਾ, ਜਿਹੜੀ ਹੁਣ ਠੰਡ ਆਊਗੀ। ਸਾਰੀਆਂ ਇਹ ਗੱਭਣ ਨੇ ਆਪਣੀਆਂ ਹੀਫਰਾਂ ਨੇ ਜਿਹੜੀਆਂ। ਤੇ ਬੰਦੇ ਆਪਣੀਆਂ ਮਸ਼ੀਨਾਂ ਲੈ ਆਏ ਸ਼ੰਭੂਨਾਥ। ਤੇ ਭਰਾਵੋ, ਬਾਕੀ ਆ ਆਪਣੇ ਬੱਚੇ ਨੇਗੇ ਜਿਹਨੂੰ ਆਪਾਂ ਮਿਲਕ ਪੰਤਾਲੀ ਪਿਲਾ ਰਹੇ ਸੀਗੇ। ਆ ਤੁਸੀਂ ਦੇਖੋ, ਮਤਲਬ ਚਾਰ ਪੰਜ ਕੁ ਦਿਨ ਹੋ ਗਏ, ਕੱਲਾ ਦੁੱਧ ਤੇ ਉਹਦੇ ਵਿੱਚ ਮਤਲਬ ਆਪਾਂ ਪਾਊਡਰ ਪਾ ਕੇ ਪਿਲਾ ਰਹੇ ਆਂਗੇ। ਤੇ ਥੋੜਾ ਹੁਣ ਸੀਗਾ ਠੀਕ ਹੈਗੀ ਇਹ, ਪਹਿਲਾਂ ਨਾਲੋਂ ਰਿਜ਼ਲਟ ਸੋਹਣਾ ਹੈਗਾ। ਤੇ ਲਓ ਵੀਰੋ, ਹੁਣ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ ਵੀ ਜਦੇ ਆਪਾਂ ਥਣ ਨੇ ਨਾ ਇਹ ਲਾਲ ਦਵਾਈ ਨਾਲ ਸਾਫ਼ ਕਰੀਂਦੇ ਨੇਗੇ, ਡਾਇਰੈਕਟ ਜਿਹੜਾ ਦੂਸਰਾ ਪਾਣੀ ਆ ਉਹ ਨਹੀਂ ਪਾਈਂਦਾ।
ਬਸ ਬਹੁਤ ਆ, ਇਹ ਚ ਪਾ। ਫਿਰ ਇਹ ਨਾ ਉਹ ਕਰ ਲਾਂਗੇ, ਜਦੋਂ ਪਾਣੀ ਖਰਾਬ ਹੋ ਜਾਊਗਾ ਫਿਰ ਆਪਾਂ ਚੇਂਜ ਕਰਾਂਗੇ। ਦਵਾਈ ਹੈ ਜਿਹੜੀ ਇਹ ਯੂਜ਼ ਕਰ ਲੈਂਦੇ ਹੈਗੇ, ਕਿਉਂਕਿ ਜਿਹੜਾ ਪਾਣੀ ਹੁੰਦਾਗਾ ਡਾਇਰੈਕਟ ਪਾਣੀ ਟੂਟੀ ਵਾਲਾ, ਇਹਦੇ ਵਿੱਚ ਬੈਕਟੀਰੀਆ ਥੋੜਾ ਜ਼ਿਆਦਾ ਹੁੰਦਾਗਾ, ਤਾਂ ਕਰਕੇ ਇਹ ਆਪਾਂ ਨੂੰ ਥਣਾਂ ਤੇ ਨਹੀਂ ਮਾਰਨਾ ਚਾਹੀਦਾ ਹੈਗਾ। ਇਹ ਵੀ ਇੱਕ Mastitis ਦਾ ਕਾਰਨ ਬਣਦਾ ਹੈਗਾ। ਤੇ ਭਰਾਵੋ, ਆਪਾਂ ਨਾ ਜਦੋਂ ਹੁਣ ਆਹ ਗਾਂ ਦੀ ਹੋ ਗਈ ਚੁਵਾਈ, ਚੁਵਾਈ ਹੋਣ ਤੋਂ ਬਾਅਦ ਆਹ ਤੁਸੀਂ ਦੇਖ ਸਕਦੇ ਹੋਗੇ ਇਦਾਂ ਦਾ ਆਪਣਾ ਕੱਪ ਹੈਗਾ, ਤੇ ਇਹ ਦਵਾਈ ਆਪਾਂ ਇਦਾਂ ਲਗਾ ਦਾਂਗੇ ਥਣਾਂ ਤੇ। ਬਸ ਹੁਣ ਦਿਖਾ ਦਈਏ ਇੱਕ ਵਾਰੀ। ਵੈਸੇ ਤਾਂ ਇਹਨਾਂ ਮਤਲਬ ਸਾਰੇ ਥਣ ਆਪਾਂ ਨੂੰ ਡਬਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਆਹ ਦੇਖੋ ਤੁਸੀਂ, ਲੈਮੀਨੇਸ਼ਨ ਹੋ ਚੁੱਕਿਆ ਹੈਗਾ। ਹੁਣ ਕਈ ਵੀਰ ਇਹ ਚੀਜ਼ ਨੂੰ ਕਹਿੰਦੇ ਨੇਗੇ ਵੀ ਚਾਲੀ ਚਾਲੀ ਮਿੰਟ ਕਹਿ ਦਿੰਦੇ ਨੇ ਗਾਵਾਂ ਨਹੀਂ ਛੱਡਣੀ ਚਾਹੀਦੀਆਂ ਹੈਗੀਆਂ। ਭਰਾਵੋ, ਇਦਾਂ Mastitis ਨਹੀਂ ਕੰਟਰੋਲ ਹੁੰਦੀ ਹੈਗੀ, ਤੇ ਮਤਲਬ ਇੰਨਾ ਚਿਰ ਆਪਾਂ ਗਾਵਾਂ ਨਹੀਂ ਨਾ ਖੜੀਆਂ ਰੱਖ ਸਕਦੇ ਹੈਗੇ ਚੁਆਈ ਕਰਨ ਤੋਂ ਬਾਅਦ। ਤੇ ਤੁਸੀਂ ਇਦਾਂ ਨਾ ਕਰਦਿਆ ਕਰੋ। ਦੇਖੋ ਤੁਸੀਂ, ਲੈਮੀਨੇਸ਼ਨ ਹੋ ਗਿਆ, ਕੋਈ ਮੱਖੀ ਮੱਛਰ ਕੁਝ ਨਹੀਂ ਬੈਠੂਗਾ ਇਹਦੇ ਉੱਤੇ। ਇਹ ਦਵਾਈ ਬਾਰੇ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਕਿਹੜੀ ਆਪਾਂ ਇਹ ਦਵਾਈ ਯੂਜ਼ ਕਰਦੇ ਆਂਗੇ। ਤੇ ਇਹ ਦਵਾਈ ਹੈ ਵੀਰੋ ਲੈਕਟੀਫੈਂਸ, ਜਿਹੜੀ ਜਦੋਂ ਗਾਵਾਂ ਦੀ ਚਵਾਈ ਹੋ ਜਾਂਦੀ ਹੈਗੀ, ਆਪਾਂ ਉਸ ਤੋਂ ਬਾਅਦ ਇਸ ਦਵਾਈ ਨਾਲ ਡਿਪਿੰਗ ਕਰ ਦਿਆਂਗੇ। ਡੀ ਲੈਵਲ ਕੰਪਨੀ ਦੀ ਇਹ ਪੰਜ ਲੀਟਰ ਦੀ ਪੈਕਿੰਗ ਹੈਗੀ।